ਪੰਜਾਬ ਸਰਕਾਰ ਦੀ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਨੂੰ ਧਿਆਨ ਚ ਰੱਖਦੇ ਹੋਏ ਪੂਰੇ ਡਿਸਟ੍ਰਿਕਟ ਫਤਿਹਗੜ ਸਾਹਿਬ ਦੇ ਵਿੱਚ ਨਾਕਾ ਕਸਾਮਾ ਤੇ ਨਾਕਾਬੰਦੀ ਕਿੱਤੀ ਗਈ ਸੀ ਇਸੇ ਨਾਕਾਬੰਦੀ ਦੇ ਦੌਰਾਨ 우ਸ਼ਾ ਮਾਤਾ ਮੰਦਰ ਕੋਲ T.P.T ਜਿਹੜੀ ਬਸੀ ਮੋਰੀਂਡਾ ਰੋਡ ਹੈ ਇਹਦੇ ਕੋਲ ਨਾਕਾ ਲਗਾਇਆ ਗਿਆ ਸੀ ਐਸ.ਐਚ.ਓ ਪੁਲਿਸ ਸਟੇਸ਼ਨ ਕੋਲ ਪਠਾਰਾ ਬਿਲੋਂ ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰੀਕਵਰੀ ਹੋਈ ਹੈ ਅਫੀਮ 4.5 ਕਿਲੋ ਇਹ ਦੋਸ਼ੀ ਨਾਜਰ ਸਿੰਘ ਪੁੱਤਰ ਮਹਿੰਦਰ ਸਿੰਘ ਪਿੰਡ ਬਲਾਸਪੁਰ ਆ ਇਹ ਸਕੂਟ ਤੇ ਜਾ ਰਿਹਾ ਸੀ ਉਹਨੂੰ ਨਾਕਾ ਬੰਨੀ ਦੇ ਦੌਰਾਨ ਰੋਕਿਆ ਗਿਆ ਤੇ ਇਹਦੀ ਸਕੂਟ ਦੇ ਵਿੱਚੋਂ ਸਾਨੂੰ ਅਫੀਮ ਦੀ ਬਰਾਮਦਗੀ ਹੋਈ ਹੈ ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਵ ਦੇ ਉੱਤੇ ਲਾਨ ਬਰਾਮਦ ਕੀਤੀ ਹੈ ਅਸੀਂ 707 760 ਲੀਟਰ ਤੇ ਇਸ ਤੋਂ ਇਲਾਵਾ ਇਹ ਜੀ ਬੈਕਵਰਡ ਫਾਰਵਰਡ ਲਿੰਕੇਜ ਜਿਸ ਅਸੀਂ ਅਜੇ ਕੰਮ ਹੈ ਵੀ ਇਹ ਕਿੱਥੋਂ ਲੈ ਕੇ ਹੁੰਦਾ ਹੈ ਤੇ ਕਿ ਇਹਨੂੰ ਅੱਗੇ ਸੇਲ ਕਰਨਾ ਹੈ ਸਰ ਰਿਮਾਂਡ ਕਿਰੇ ਦਿੰਦਾ ਮਿਲਿਆ 3 ਦਿਨ ਦਾ ਰਿਮਾਂਡ ਮਿਲਿਆ ਸੀ ਪਹਿਲਾਂ ਵੀ ਕੋਈ ਮਾਮਲੇ ਦਰਜ ਕੀ ਜੀ ਇਹਦੇ ਤੇ ਪਹਿਲਾਂ 5 ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਮੁਕੱਦਮੇ ਨਹੀਂ ਸਨ